ਸੰਗਤ ਦਾ ਬਚਾਅ ਹੋ ਗਿਆ ਮਹਾਰਾਜ ਕਿਰਪਾ ਨਾਲ।
ਕਿਵੇਂ ਕਾ ਇਹ ਘਟਨਾ ਹੋਈ ਕਿਵੇਂ ਹੈ?
ਇਹ ਦੱਸਦੇ ਨੇ ਵੀ ਘੋੜੇ ਟਰਾਲੇ ਵਾਲੇ ਕੱਟ ਮਾਰੀ ਜੀ।
ਹੋਇਆ ਕਦੋਂ ਡਿੱਗਿਆ?
ਪਤਾ ਨੀ, ਮਹਾਰਾਜ ਰੱਖ ਗਿਆ ਜੀ, ਮਹਾਰਾਜ ਰੱਖ ਗਿਆ ਜੀ ਸਾਨੂੰ।
ਹੈਂ? ਕੀ ਗੱਲ ਕੀ ਹੋਈ ਹੈ? ਪਿੰਡ ਭੂਰੇ ਕਲਾਂ, ਫਿਰੋਜ਼ਪੁਰ ਫਾਜ਼ਿਲਕਾ ਹਾਈਵੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਟਰਾਲਾ ਪਲਟਿਆ ਸੀਗਾ ਸਾਹਮਣੇ ਬਿਲਕੁਲ ਹਾਈਵੇ ਦੇ ਉੱਪਰ, ਜੋ ਕਿ ਸੰਗਤ ਜਾ ਰਹੀ ਸੀ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਤੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸੋ ਇੱਥੋਂ ਦੀ ਜਿਹੜੀ ਸੰਗਤ ਹੈਗੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਤੁਸੀਂ ਟਰਾਲੇ 'ਚ ਸੀਗੇ? ਹਾਂਜੀ ਹਾਂਜੀ। ਤੁਸੀਂ ਪਾਸੇ ਸੀਗੇ? ਸੋ ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂ ਭੈਣ ਜੀ, ਸਤਿ ਸ੍ਰੀ ਅਕਾਲ। ਭੈਣ, ਤੂੰ ਵਿੱਚ ਹੀ ਸੀਗੇ ਸੰਗਤ ਦੇ?
ਹਾਂਜੀ, ਵਿੱਚ ਸੀ ਜੀ।
ਕਿਵੇਂ ਬਚਾ ਕਿਵੇਂ ਹੋਇਆ, ਕਦੋਂ ਡਿੱਗਿਆ?
ਪਤਾ ਨੀ, ਮਹਾਰਾਜ ਰੱਖ ਗਿਆ ਜੀ, ਮਹਾਰਾਜ ਰੱਖ ਗਿਆ ਜੀ ਸਾਨੂੰ।
ਹੈਂ? ਕੀ ਗੱਲ ਕੀ ਹੋਈ ਹੈ?
ਪਤਾ ਨਹੀਂ ਲੱਗਿਆ ਜੀ, ਪਤਾ ਨਹੀਂ ਕਿਹਨੇ ਮਾਰਿਆ, ਕਿੰਨੇ ਬੰਦਿਆਂ ਨੂੰ ਪਤਾ ਨਹੀਂ, ਮੂਹਰੇ ਬੈਠੇ ਸਾਨੂੰ ਨੀ ਪਤਾ ਲੱਗਿਆ।
ਹਾਂਜੀ। ਵੀਰ ਜੀ, ਤੁਸੀਂ ਵਿੱਚ ਸੀ ਟਰਾਲੇ ਦੇ?
ਨਹੀਂ ਨਹੀਂ, ਤਾਂ ਆ ਰਹੀ ਸੀ ਅਸੀਂ ਤਾਂ।
ਇਹ ਨਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਇਹ ਇਹ ਨਾ ਜੱਗ ਦੇ ਭੂਰੇ ਖਰਦੇ ਕੋਲੇ ਨਾ ਜਾਣੀ ਕਿ ਤੇ ਅੱਛਾ ਟਰਾਲੀ ਜਾਣੀ ਕਿ ਮੌਜ ਨਾਲ ਜਾਣ ਲਈ ਕੋਈ ਐਡੀ ਤੇਜ਼ ਨਹੀਂ ਸੀਗੀ।
ਹਾਂਜੀ ਭਰਾ ਜੀ। ਬਾਬਾ ਜੀ, ਜਿਸ ਤਰ੍ਹਾਂ ਪੂਰੇ ਖੁਰਦ ਦੇ ਹਾਈਵੇ ਤੇ ਟਰਾਲਾ ਡਿੱਗਿਆ,
ਉਹ ਇੱਕ ਇੱਕ ਘੋੜੇ ਨੇ ਸਾਈਡ ਮਾਰੀ ਹੈ, ਘੋੜੇ ਨੇ ਸਾਈਡ ਮਾਰੀ, ਕੋਈ ਪਤਾ ਨਹੀਂ ਲੱਗਾ ਡਰਾਈਵਰ ਬੇਕਾਬੂ ਹੋਣ ਕਾਰਨ ਟਰਾਲੀ ਜਾ ਬਈ। ਸ- ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਜੀ ਨੇ ਸਾਰੇ ਜੀ ਰੱਖ ਲਏ ਆ, ਮਾੜੀਆਂ ਮੋਟੀਆਂ ਸੱਟਾਂ ਤਾਂ ਲੱਗਦੀਆਂ ਹੀ ਆ।
ਘੋੜਾ ਕਿੱਧਰ ਤੋਂ ਕਿੱਧਰੋਂ ਆ ਰਿਹਾ ਸੀਗਾ?
ਹਾਂਜੀ, ਘੋੜਾ ਵੀ ਮਗਰੋਂ ਹੀ ਆ ਰਿਹਾ ਸੀਗਾ ਜੀ, ਫਾਜ਼ਿਲਕਾ ਇੱਧਰ ਫਾਜ਼ਿਲਕਾ ਤੋਂ ਹੀ ਆ ਰਿਹਾ ਸੀ। ਹਾਂਜੀ, ਇੱਧਰ ਨੂੰ ਜਾਣ ਡਿਆ ਜੀ। ਹਾਂਜੀ ਹਾਂਜੀ, ਟਰੈਕਟਰ ਟਰੈਕਟਰ ਸਾਈਡ ਤੇ ਜਾਣ ਡਿਆ ਸੀ। ਟਰੈਕਟਰ ਦੀ ਕੋਈ ਉਹ ਇਹਨਾਂ ਕੋਲ ਕੱਟ ਮਾਰੀ ਆ, ਕੱਟ ਮਾਰ ਕੇ ਮਗਰੋਂ ਨੁੱਕਰ ਵੱਜੀ ਟਰਾਲੀ ਨੂੰ, ਯਕਦਮ ਟਰੈਕਟਰ ਘੁੰਮ ਗਿਆ ਔਰ ਘੁੰਮਣ ਦੇ ਕਾਰਨ ਇਹਨਾਂ ਦੇ ਜਾਣੀ ਕਿ ਟਰਾਲੀ ਪਲਟ ਗਈ। ਇਹਨਾਂ ਕਿ ਗੁਰੂ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਧੰਨਵਾਦ ਆ ਕਿ ਜਿਨ੍ਹਾਂ ਨੇ ਉਹਨਾਂ ਦੀ ਯਾਤਰਾ ਸੀ, ਉਹਨਾਂ ਨੇ ਸਾਰਿਆਂ ਨੂੰ ਹੱਥਾਂ ਦੇ ਚੁੱਕ ਲਿਆ ਔਰ ਚੁੱਕ ਕੇ ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਕੁਛ ਨਹੀਂ, ਨਹੀਂ ਮਾੜੀ ਮੋਟੀ ਚੋਟ ਲੱਗੀ। ਸੱਟਾਂ ਮਾੜੀਆਂ ਮੋਟੀਆਂ ਹੀ ਆ, ਕੋਈ ਏਡੀਆਂ ਖਾਸ ਨਹੀਂ ਹੈਗੀਆਂ ਜੀ, ਉਹ ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਫਿਰੋਜ਼ਪੁਰ ਹਾਈਵੇ ਜਿਹੜਾ ਫਾਜ਼ਿਲਕਾ ਨੂੰ ਜਾ ਰਿਹਾ ਹੈ, ਭੂਰੇ ਖੁਰਦ ਸੋ ਫਾਜ਼ਿਲਕਾ ਤੋਂ ਫਿਰੋਜ਼ਪੁਰ ਜਿਹੜਾ ਹਾਈਵੇ ਹੈਗਾ, ਉੱਥੇ ਇੱਕ ਸੰਗਤਾਂ ਜਿਵੇਂ ਜੋੜ ਮੇਲੇ ਤੇ ਜਾ ਰਹੀਆਂ ਹੈਗੀਆਂ ਸੀਗੀਆਂ ਟਰਾਲੇ ਤੇ, ਤੇ ਟਰਾਲਾ ਇੱਥੇ ਪਲਟ ਗਿਆ ਸੀਗਾ।
ਫਾਜ਼ਿਲਕਾ ਤੋਂ ਆ ਰਿਹਾ ਜੀ।
ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਸੰਗਤਾਂ ਨੂੰ ਥੋੜੀਆਂ ਬੜੀਆਂ ਸੱਟਾਂ ਲੱਗੀਆਂ ਹੈਗੀਆਂ ਨੇ। ਤਸਵੀਰਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ। ਉਹਦਾ ਟਰਾਲਾ ਸੀਗਾ ਇੱਥੇ ਹੀ ਪਲਟਿਆ ਸੀਗਾ ਥੱਲੇ ਕੀ ਹੈਗੀ ਸੀਗੀ, ਲੇਕਿਨ ਬਚਾਅ ਹੋ ਗਿਆ। ਸੋ ਆ ਸਾਰੀ ਸੰਗਤ ਜਿਹੜੀ ਹੈਗੀ ਹੈ ਵਿੱਚ ਟਰਾਲੇ ਦੇ ਵਿੱਚ ਬੈਠੀ ਸੀਗੀ, ਲੇਕਿਨ ਬਚਾਅ ਹੋ ਗਿਆ। ਸੰਗ- ਮਾੜੀਆਂ ਮੋਟੀਆਂ ਸ- ਸੱਟਾਂ ਲੱਗੀਆਂ ਹੈਗੀਆਂ ਨੇ। ਹਾਂ ਵੀਰ ਜੀ, ਕਿਵੇਂ ਅਹ, ਟਰਾਲਾ ਕਿਵੇਂ ਪਲਟਿਆ?
ਪਤਾ ਨਹੀਂ ਬਾਬਾ ਜੀ, ਆਪਾਂ ਇੱਥੇ ਹੈ ਨਹੀਂ ਸੀ, ਮੈਂ ਤਾਂ ਗੱਡੀ ਖੜੀ ਪੁੱਛ ਰਿਹਾ ਸੰਗਤ ਨੂੰ ਪੁੱਛ।
ਹਾਂ, ਨਹੀਂ ਹੈਗੇ।
ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਦੋਸਤੋ, ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਜਿਹੜੀ ਕਿ ਸੰਗਤ ਜਾ ਰਹੀ ਸੀਗੀ ਅਹ ਬਾਬਾ ਬਾਬਾ ਬੁੱਢਾ ਸਾਹਿਬ ਜੀ ਜੋੜ ਮੇਲੇ ਤੇ, ਇੱਥੇ ਹੀ ਟਰਾਲਾ ਪਲਟਿਆ ਸੀਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੇਕਿਨ ਬਚ ਗਈ ਸੰਗਤ। ਬਾਬਾ ਜੀ, ਤੁਸੀਂ ਅਹ, ਜਦੋਂ ਟਰਾਲਾ ਇੱਥੇ ਪਲਟਿਆ ਸੀਗਾ, ਮੌਕੇ ਤੇ ਸੀਗੇ?
ਅਸੀਂ ਸਾਹਮਣੇ ਦੇਖ ਰਹੇ ਸੀ, ਉਹ ਸਾਹਮਣੇ ਕੰਮ ਲੱਗੇ ਸੀ ਜੀ।
ਅੱਛਾ।
ਤੇ ਆਪਣਾ ਆ ਢਾਣੀ ਦੇ ਤੇ ਦੇਖਿਆ ਵੀ ਸੰਗਤ ਟਰਾਲਾ ਪਲਟਿਆ ਪਈ, ਭਜਾਏ ਮੋਟਰਸਾਈਕਲ ਦਾ ਬਾਅਦ ਵੀ ਸੰਗਤ ਨੂੰ ਵੇਹਣੇ ਆ ਕਿਵੇਂ।
ਹਾਂ ਹਾਂ। ਅੱਛਾ।
ਬਾਕੀ ਸਾਰੀ ਸੰਗਤ ਦਾ ਬਚਾਅ ਹੋ ਗਿਆ ਮਹਾਰਾਜ ਕਿਰਪਾ ਨਾਲ।
ਕਿਵੇਂ ਕਾ ਇਹ ਘਟਨਾ ਹੋਈ ਕਿਵੇਂ ਹੈ?
ਇਹ ਜੀ ਦੱਸਦੇ ਨੇ ਵੀ ਘੋੜੇ ਟਰਾਲੇ ਵਾਲੇ ਕੱਟ ਮਾਰੀ ਜੀ।
ਅੱਛਾ।
ਹਾਂਜੀ, ਤੇ ਬਾਕੀ ਹੁਣ ਦੇਖੋ ਬਚਾਅ ਹੋ ਗਿਆ ਮਹਾਰਾਜ ਕਿਰਪਾ ਨਾਲ, ਚਲੋ ਕੋਈ ਕੁਛ ਹੋਇਆ ਚਲੋ ਮਾੜਾ ਹੈ।
ਘੋੜਾ ਪਿੱਛੋਂ ਹੀ ਆ ਰਿਹਾ ਸੀਗਾ?
ਹਾਂਜੀ, ਪਿੱਛੋਂ ਜੀ, ਪਿੱਛੋਂ ਆ ਰਿਹਾ ਸੀ ਉਹਨਾਂ ਦਾ ਘੋੜਾ ਜੀ।
ਅੱਛਾ।
ਹਾਂਜੀ।
ਅੱਛਾ, ਉਹਨੇ ਕੱਟ ਮਾਰੀ ਹੈ?
ਹਾਂਜੀ, ਕੱਟ ਮਾਰੀ ਜੀ।
ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾ ਬਚਾਅ ਹੀ ਹੋ ਗਿਆ ਜੀ, ਕਿਸੇ ਮਾੜਾ ਮਾੜਾ ਜੀ ਮਹਾਰਾਜ ਕਿਰਪਾ ਨਾਲ ਬਚਾਅ ਇੱਕ ਤਕਰੀਬਨ ਹੀ ਹੋ ਗਿਆ, ਮਾੜੀ ਮੋਟੀ ਝਰੀਟ ਝੂਟ ਲੱਗੀ ਏ।
ਅੱਛਾ, ਮਾੜੀ ਮੋਟੀ।
ਹਾਂਜੀ ਹਾਂਜੀ, ਬਚਾ।
ਫਿਰ ਇਹ ਟਰਾਲਾ ਸਿੱਧਾ ਕਿਵੇਂ ਕੀਤਾ ਹੈਗਾ?
ਬਸ ਆਪਣਾ ਟੇਢਾ ਹੋਇਆ ਸੀ ਮਾੜਾ, ਸੰਗਤ ਦੇ ਸੰਯੋਗ ਨਾਲ ਕਰ।
ਸੰਗਤ ਨੇ ਚੁੱਕ ਕੇ ਕੀਤਾ ਹੈ।
ਹਾਂਜੀ। ਸੰ-
ਸੋ ਕਹਿੰਦੇ ਵੀ ਟਰਾਲਾ ਜਿਹੜਾ ਪਲਟਿਆ ਸੀਗਾ, ਸੰਗਤ ਨੇ ਚੁੱਕ ਕੇ ਇੱਥੋਂ ਸਿੱਧਾ ਕਰਤਾ ਸੀਗਾ। ਸੋ ਜਿਹੜੇ ਮੌਕੇ ਤੇ ਮੌਜੂਦ ਹੈਗੇ ਸੀ ਇੱਥੇ ਅ, ਸੰਗਤ, ਉਹ ਜਾਣਕਾਰੀ ਦਿੰਦੇ ਹੈਗੇ ਨੇ। ਸੋ ਸੰਗਤਾਂ ਹੋਰ ਵੀ ਇੱਥੋਂ ਜਾ ਰਹੀਆਂ ਹੈਗੀਆਂ ਨੇ। ਸੋ ਹਰੇਕ ਸੰਗਤ ਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਕੋਈ ਹਾਦਸਾ ਨਾ ਵਾਪਰ ਜਾਏ। ਸੋ ਸੰਗਤਾਂ ਵੇਖੋ, ਲੱਖਾਂ ਦੇ ਹਿਸਾਬ ਨਾਲ ਇੱਥੋਂ ਜਾ ਰਹੀਆਂ ਹੈਗੀਆਂ ਨੇ।
ਹੈਲੋ।
ਗੰਗਾ ਨਗਰ, ਅਬੋਹਰ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਹੈਗੀਆਂ ਨੇ।
ਹੈਲੋ, ਠੀਕ ਵਧੀਆ ਵੀਰੇ।
ਹਾਂਜੀ ਵੀਰ ਜੀ, ਤੁਹਾਡਾ ਵੀ ਆਹੀ ਪਿੰਡ ਹੈ?
ਮੈਂ ਤਾਂ ਹੋਣਾ, ਮੈਂ ਤਾਂ ਬਾਅਦ ਚ।
ਤੁਹਾਨੂੰ ਨਹੀਂ ਪਤਾ। ਸੋ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਭੂਰੇ ਖੁਰਦ ਦੀਆਂ, ਜਿੱਥੇ ਕਿ ਟਰਾਲਾ ਜਿਹੜਾ ਸੰਗਤ ਦਾ ਭਰਿਆ, ਡੇਢ ਦੋ ਸੌ ਸੰਗਤ ਵਿੱਚ ਹੈਗੀ ਸੀਗੀ, ਇੱਥੇ ਕਰਕੇ ਟਰਾਲਾ ਪਲਟ ਗਿਆ ਸੀਗਾ, ਲੇਕਿਨ baba budha ਸਾਹਿਬ ਜੀ ਨੇ ਇਹਨਾਂ ਨੂੰ ਬਚਾ ਲਿਆ। ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਹੈਗੀਆਂ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇਹ ਟਰੈਕਟਰਾਂ ਨੂੰ ਆਖਿਆ ਕਰੋ ਆਰਾਮ ਨਾਲ ਚੱਲਿਆ ਕਰਨ ਆਹ ਮਤਲਬ।
ਹਾਂਜੀ, ਇੱਕ ਮਿੰਟ ਬਾਬਾ ਜੀ, ਫੜੋ।
ਹਾਂ।
ਬਾਬਾ ਜੀ, ਫੜੋ।
ਐਕਸਟਰਾ ਗੱਲ ਆ ਕੋਈ ਦੇ।
ਹਾਂਜੀ। ਸਾਹਿਬ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਹਾਦਸਾ ਜਿਵੇਂ ਭੂਰੇ ਖੁਰਦ ਦੇ ਵਿੱਚ ਆ ਟਰਾਲਾ ਪਲਟਿਆ ਸੀਗਾ, ਭੂਰੇ ਕਲਾਂ ਦੇ ਵਿੱਚ ਕਿਵੇਂ ਹਾਦਸਾ ਹੋਇਆ?
ਕਲਾਂ ਭੂਰੇ ਕਲਾਂ ਹੀ ਆਇਆ। ਇਹ ਆਉਂਦਾ ਹੀ ਲਗਾ, ਹੁਣ ਭਜਾਉਂਦੇ ਬਾਹਲੇ ਸਾਰੇ ਆ, ਉੱਤੇ ਸਪੀਕਰ ਲੱਗੇ ਨੇ, ਲਾਲਾ ਲਾਲਾ ਕਰਦੇ ਤੁਰੇ ਜਾਂਦੇ, ਅੱਗਾ ਪਿੱਛਾ ਵੇਹਦੇ ਨਹੀਂ, ਜੋ ਫਿਰ ਵੱਡੀ ਸੜਕ ਕੇ ਕਿਤੇ ਮਾਥਾ ਵਾਪਰ ਗਿਆ।
ਤੇ ਬਾਬਾ, ਜਿਹੜੇ ਵੱਡੇ ਵੱਡੇ ਡੀਜੇ ਲਾਉਂਦੇ ਤੇ ਇਹਦੇ ਤੇ ਕੋਈ ਕੰਟਰੋਲ ਨਹੀਂ ਹੋ ਸਕਦਾ?
ਹਾਏ, ਮੈਂ ਕੰਟਰੋਲ ਆਪ ਕਰਨਾ, ਸੰਗਤ ਨੇ ਕਰਨਾ ਹੁੰਦਾ। ਘਰੋਂ ਨਿਕਲਦੇ ਬਈ ਤੇਜ਼ੀ ਦੇ ਨਾਲ ਸਾਰੇ ਵੀ ਤੋੜ ਤਾਈ ਆ ਭਜਾਉਂਦੇ ਬਾਹਲੇ ਨੇ।
ਹਾਂ ਹਾਂ।
ਇੱਕ ਮੰਡੀਰ ਜੀ ਬੜੀ ਆਖਦੇ ਨੇ, ਗੁੱਸਾ ਕਰਨਾ ਮੁੜ ਕੇ ਦਾ ਵੀ ਮੰਡੀ ਆਈ।
ਹਾਂ ਹਾਂ।
ਹਾਂ, ਬਚਾ ਕੇ ਇਹ ਸਾਰਿਆਂ ਨੂੰ ਇਹ ਹੈ, ਬਚਾ ਕੇ ਹੌਲੀ ਜਾਓ, ਆਰਾਮ ਨਾਲ ਜਾਓ, ਹੌਲੀ ਜਾਓ, ਆਰਾਮ ਨਾਲ ਜਾਓ।
ਤੇ ਬਾਬਾ ਜੀ ਹੋਰ
ਇਹ ਡੀਜੇ ਡੂਜੇ ਲਾ ਕੇ ਤੇ ਬਾਈ ਸਪੀਡ ਨਾ ਭਜਾਏ ਤੇ ਨੁਕਸਾਨ ਬੜਾ ਹੋ ਜਾਂਦਾ। ਹਾਂਜੀ ਹਾਂ।
ਇਹਦਾ ਬਾਬਾ ਜੀ ਫਿਰ ਐਕਸੀਡੈਂਟ ਦਾ ਬਚਾਅ ਹੋਰ ਕਿਵੇਂ ਹੈ ਫਿਰ?
ਇਹ ਤਾਂ ਬਚ ਗਿਆ, ਠੀਕ ਹੈ, ਸੱਟਾ ਥੋੜਾ ਬਿੱਟ ਬੁੱਟ ਲੱਗਾ, ਇਹ ਬਚਾ ਹੀ ਹੋ ਗਿਆ, ਬਚਾ ਰਿਹਾ।
ਬਾਬਾ ਜੀ, ਕਿੰਨੀ ਸੰਗਤ ਬਚੀ ਵਿੱਚ?
ਭਰਿਆ ਸੀ ਸੰਗਤ ਦਾ ਸੌ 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 ਤੋਂ ਜ਼ਿਆਦਾ ਬੰਦਾ ਵਿੱਚ ਹੋਵੇਗਾ ਜੀ ਇਹਦੇ।
ਡੇਢ ਦੋ ਸੌ।
ਹਾਂਜੀ ਹਾਂ। ਇਹ ਪਿੰਡ ਹੈਗਾ ਕੋਰ ਸਿੰਘ ਵਾਲੇ ਦੇ ਕੋਲ, ਜਮੀਤ ਸਿੰਘ ਵਾਲਾ ਪਿੰਡ ਹੈ ਆ, ਉਹ ਉੱਥੋਂ ਦਾ ਟਰਾਲਾ ਜੀ।
ਇਹ ਟਰਾਲਾ ਕਿੱਥੋਂ ਦਾ ਸੀਗਾ?
ਜਮੀਤ ਸਿੰਘ ਵਾਲਾ, ਕੋਰ ਸਿੰਘ ਵਾਲੇ ਦੇ ਨਾਲ ਪਿੰਡ ਹੈ।
ਆ
ਆਹ ਉਹਦੇ ਉਰਲੇ ਪਾਸੇ ਪਿੰਡ ਉਹ ਵਾਣ ਵੀ ਸ਼ਾਇਦ ਆਂਦੇ ਨੇ ਉਹਨੂੰ ਵਾਣ ਆਈ ਹਾਂ।
ਜੀ ਜੀ ਬਾਬਾ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਮਰਜੀਤ ਸਿੰਘ, ਪਿੰਡ ਭੂਰੇ ਕਲਾਂ ਸਾਡਾ ਜੀ। ਆ ਆ ਲੋਕਲ ਆ ਆ ਆਪਣੀ ਨਰਸਰੀ ਇੱਥੇ ਨਾਲ ਇੱਥੇ ਆ ਜੀ।
ਤੁਸੀਂ ਇੱਥੋਂ ਲੋਕਲ ਹੈਗੇ ਹੋ? ਅੱਛਾ, ਤੁਹਾਡੀ ਜ਼ਮੀਨ ਹੈ।
ਹਾਂਜੀ ਹਾਂਜੀ ਆ ਆ ਆ ਵੇ ਫਤਿਹ।
ਧੰਨਵਾਦ। ਸੋ ਜਿਸ ਤਰ੍ਹਾਂ ਸੰਗਤ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਨੂੰ ਜਾਂਦੀ ਹੋਈ ਹੈ, ਹੁਣੇ ਹੁਣੇ ਇੱਥੇ ਟਰਾਲਾ ਪਲਟਿਆ ਸੀਗਾ ਜਿਹੜਾ, ਜਿਵੇਂ ਬਾਬਾ ਜੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਸੋ ਹੋਰ ਵੀ ਸੰਗਤਾਂ ਇੱਥੋਂ ਜਾ ਰਹੀਆਂ ਹੈਗੀਆਂ ਨੇ, ਸੋ ਬਚ ਕੇ ਇਹਨਾਂ ਨੂੰ ਵੀ ਜਾਣਾ ਚਾਹੀਦਾ ਵੀ ਇਹੋ ਜਿਹਾ ਹਾਦਸਾ ਕੋਈ ਨਾ ਹੋਵੇ ਕਿ ਜਿੱਥੇ ਕੋਈ ਅਹ, ਜਾਨ ਚਲੀ ਜਾਵੇ। ਸੋ ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜਿਹੜੀ ਸੰਗਤ ਹੈਗੀ ਬਾਬਾ ਬੁੱਢਾ ਸਾਹਿਬ ਜੀ ਦੇ ਜੋੜ ਮੇਲੇ ਨੂੰ ਜਾਂਦੀ ਹੋਈ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਧੰਨਵਾਦ। ਉਹ ਇੱਥੇ ਜਿਹੜੀ ਐਂਬੂਲੈਂਸ ਵੀ ਜਿਹੜੀ ਹੈਗੀ ਹਸਪਤਾਲ ਵੱਲੋਂ ਪਹੁੰਚ ਚੁੱਕੀ ਹੈ ਹਾਈਵੇ ਦੇ ਉੱਪਰ। ਜਿਨ੍ਹਾਂ ਨੂੰ ਜ਼ਿਆਦਾ ਸੱਟਾਂ ਲੱਗੀਆਂ ਹੋਣਗੀਆਂ, ਉਹ ਸੰਗਤਾਂ ਨੂੰ ਜਿਹੜਾ ਐਂਬੂਲੈਂਸ ਦੇ ਵਿੱਚ ਬਿਠਾ ਕੇ ਹਸਪਤਾਲ ਵਿਖੇ ਲਿਜਾਇਆ ਜਾਵੇਗਾ। ਸੋ ਤਸਵੀਰਾਂ ਜਿਹੜੀਆਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਦੀ ਹੈਗੀਆਂ ਨੇ ਭੂਰੇ ਕਲੇ ਦੀਆਂ, ਜਿੱਥੇ ਕਿ ਐਂਬੂਲੈਂਸ ਪਹੁੰਚ ਚੁੱਕੀ ਹੈ ਤੇ ਜਿਨ੍ਹਾਂ ਨੂੰ ਜ਼ਿਆਦਾ ਸੱਟਾਂ ਹੈਗੀਆਂ ਨੇ ਤੇ ਉਹਨਾਂ ਨੂੰ ਇੱਥੋਂ ਲਿਜਾਇਆ ਜਾਵੇਗਾ ਹਸਪਤਾਲ।